ਤੁਸੀਂ ਵੱਖ-ਵੱਖ ਪਾਰਟੀਆਂ ਦਾ ਵਿਰੋਧ ਕਰ ਰਹੇ ਹੋ, ਉਹਨਾਂ ਨੂੰ ਸਵਾਲ ਕਰ ਰਹੇ ਹੋ, ਪਿੰਡਾਂ 'ਚ ਘੇਰ ਵੀ ਰਹੇ ਹੋ, ਹਨਾ? ਕਾਫੀ ਵੀਡੀਓ ਵਾਇਰਲ ਹੁੰਦੀਆਂ। ਤੁਹਾਡੇ ਇਲਾਕੇ ਦੇ ਨੌਜਵਾਨ Lakha sidhana, ਉਹ ਆਜ਼ਾਦ ਉਮੀਦਵਾਰ ਪਹਿਲਾਂ ਖੜਦਾ ਰਿਹਾ, ਹੁਣ ਇਸ ਵਾਰ ਸਿਮਰਨਜੀਤ ਮਾਨ ਹੋਣਾਂ ਦੇ ਵੱਲੋਂ ਵੀ ਖੜਾ ਨਾ। ਕੀ ਲੱਗਦਾ ਉਹਦਾ ਜਿਹੜਾ ਸਟੇਟਸ ਆ, ਉਹਨੂੰ ਵੋਟਾਂ ਪਾ ਦੇਣੀਆਂ ਚਾਹੀਦੀਆਂ ਲੋਕਾਂ ਨੂੰ, ਉਹਨੂੰ ਜਿਤਾ ਕੇ ਦੇਖ ਲੈਣਾ ਚਾਹੀਦਾ ਵੀ ਹਾਂ Lakha sidhana ਕੁਝ ਕਰ ਸਕਦਾ?
ਮੇਰੇ ਇਲਾਕੇ ਦਾ, ਮੇਰੇ ਮੁਤਾਬਕ ਉਹਦਾ ਕੋਈ ਸਟੇਟਸ ਨਹੀਂ। ਉਹ ਵੀ ਮਤਲਬ ਜਾਤੀ ਪੱਤੇ ਖੇਡਦਾ। ਪਿਛਲੇ ਸਮੇਂ 'ਚ ਸਾਡੀ ਦੋਨਾਂ ਦੀ ਵਾਇਰਲ ਹੋਈ ਸੀਗੀ। ਜਿਹੜੀ ਇੱਥੋਂ ਦੀ ਭਾਰਤੀ ਜਨਤਾ ਪਾਰਟੀ, ਆਰਐਸਐਸ ਵਿਚਾਰਧਾਰਾ, ਹਾਕਮ ਜਮਾਤਾਂ ਪੱਤਾ ਖੇਡਦੀਆਂ, ਉਹਨੇ ਵੀ ਖੇਡਿਆ ਕਿ ਭਈਆਂ ਨੂੰ Punjab 'ਚ ਭਜਾਓ। ਅਸੀਂ ਉੱਥੇ ਕਿਹਾ ਸੀਗਾ ਵੀ ਬਾਹਰਲੇ ਦੇਸ਼ਾਂ 'ਚ ਸਾਡੇ ਕਿੰਨੇ ਕਿਸਾਨ ਬੈਠੇ, ਉਹ ਕਹਿ ਦੇਣਗੇ ਇਹਨਾਂ ਨੂੰ ਭਜਾਓ। ਯੂਪੀ 'ਚ, ਹੋਰ ਸਟੇਟਾਂ 'ਚ ਕਿੰਨੇ ਕਿਸਾਨ ਬੈਠੇ ਆ, ਕਿੰਨੀ ਕਿੰਨੀ ਜ਼ਮੀਨ ਆ, ਉਹ ਕਹਿਣਗੇ ਉਹਨਾਂ ਨੂੰ ਭਜਾਓ। ਸਵਾਲ ਭਜਾਉਣ ਦਾ ਨਹੀਂਗਾ, ਸਵਾਲ ਕਤਾਰਬੰਦੀ ਜਮਾਤੀ ਤੌਰ ਤੇ ਕਰਨ ਦੀ ਲੋੜ ਆ। ਔਰ ਲੱਖਾ ਸਿੰਘ ਦਾ ਕੋਈ ਸਟੇਟਸ ਨਹੀਂ ਮੇਰੇ ਮੁਤਾਬਕ। ਦੇਖੋ, ਪਹਿਲਾਂ ਉਹ ਅਕਾਲੀਆਂ ਨਾਲ ਰਿਹਾ, ਫਿਰ ਉਹ ਮਨਪ੍ਰੀਤ ਨਾਲ ਕਾਂਗਰਸ ਨਾਲ ਰਿਹਾ, ਫਿਰ ਉਹ ਆਮ ਪਾਰਟੀ ਨਾਲ ਰਿਹਾ। ਉਹਨੇ ਖੱਡੀ ਕਿਹੜੀ ਆ, ਹੁਣ ਮਾਨ ਪਾਰਟੀ ਦੇ ਨਾਲ ਰਲ ਗਿਆ। ਉਹਦਾ ਕੋਈ ਸਟੇਟਸ ਨਹੀਂ, ਉਹ ਤਾਂ ਦਾਅ ਲਾਊ ਸੌਦਾ ਉਹਦਾ। ਔਰ ਸੱਚੀਓ ਹੀ ਜੇ ਕੋਈ ਇਮਾਨਦਾਰ ਸੱਚਾ ਇਹਨਾਂ ਲੋਕਾਂ ਵਾਸਤੇ ਕਿਸੇ ਸਮੇਂ ਕੋਈ ਲੋਕ ਆਉਣਗੇ, ਉਦੋਂ ਵੇਖ ਲੈਣਗੇ ਲੋਕ ਜਿਤਾਉਣਾ ਕਿ ਨਹੀਂ ਜਿਤਾਉਣਾ।
ਲੱਗਦਾ ਜਿੱਤ ਜੂ, ਵੋਟ ਪੈ ਜੂ ਚੰਗੀ?
ਨਹੀਂ, ਮੇਰੇ ਮੁਤਾਬਕ ਨਹੀਂ। ਵੋਟ ਦਾ ਚਲੋ ਵੱਖਰੀ ਗੱਲ ਆ, ਵਿਰੋਧ ਚ ਆਮ ਪਾਰਟੀ ਦੀ ਵਿਰੋਧ ਵਾਲੀ ਵੋਟ ਵੀ ਪਈ ਆ, ਅਕਾਲੀਆਂ ਦੇ ਵਿਰੋਧ ਵਾਲੀ ਵੀ ਪਈ ਆ, ਕਾਂਗਰਸ ਦੇ ਵਿਰੋਧੀ ਵੋਟ ਉਹਨਾਂ ਨੂੰ ਪਾਉਣਾ ਨਹੀਂ ਹੁੰਦੇ, ਪੈ ਜਾਂਦੀ ਹੁੰਦੀ ਆ, ਪਰ ਜਿੱਤਣ ਜੁੱਤਣ ਵਾਲੀ ਕੋਈ ਸੰਭਾਵਨਾ ਨਹੀਂ। ਜਿਹੜਾ ਮਤਲਬ ਅਸੀਂ ਚਾਹੁੰਦੇ ਸੀ ਪਿਛਲੇ ਲੰਮੇ ਸਮੇਂ ਤੋਂ, ਅਸੀਂ ਲੋਕਾਂ ਨੂੰ ਜਿੰਨਾ ਚੇਤਨ ਕੀਤਾ, ਉਹਦਾ ਇੱਕ ਸਿੱਟਾ ਹੈ ਕਿ ਅੱਜ ਜਿੰਨਾ ਇਕੱਠ ਇੱਥੇ ਅੰਦਰ ਹੈ, ਇਹ ਤੋਂ ਦੁੱਗਣਾ ਹਾਲੇ ਇਕੱਠ ਸਾਡਾ ਸੜਕਾਂ ਤੇ ਆ। ਟ੍ਰੈਫਿਕ ਬਹੁਤ ਜਾਮ ਆ, ਮੈਂ ਲੰਘ ਕੇ ਆਇਆ, ਟ੍ਰੈਫਿਕ ਤੁਰ ਕੇ ਆਇਆ ਮੈਂ ਘੱਟੋ ਘੱਟ 2 ਕਿਲੋਮੀਟਰ। ਔਰ ਸਾਨੂੰ ਇਹ ਮਤਲਬ ਖੁਸ਼ੀ ਆ ਕਿ ਸਾਡੇ ਲੋਕ ਜਿਹੜੇ ਪਿਛਲੇ ਲੰਮੇ ਸਮੇਂ ਤੋਂ ਮਤਲਬ ਹਾਕਮ ਜਮਾਤਾਂ ਚੋਣਾਂ ਦੌਰਾਨ ਵਾਅਦੇ ਕਰਕੇ, ਝੂਠ ਬੋਲ ਕੇ, ਵੋਟਾਂ ਲੈ ਕੇ ਰਾਜ ਸੱਤਾ ਤੇ ਜਾ ਕੇ ਆਨੰਦ ਭੋਗਦੇ ਸੀਗੇ, ਉਹ ਦੁਬਾਰਾ ਫੇਰ ਆ ਜਾਂਦੇ, ਉਹਨਾਂ ਨੂੰ ਪੁੱਛਦਾ ਨਹੀਂ ਸੀ ਕੋਈ। ਸਾਨੂੰ ਖੁਸ਼ੀ ਆ ਕਿ ਹੁਣ ਪਿੰਡ ਪਿੰਡ ਲੋਕਾਂ ਨੇ ਸਵਾਲ ਕਰਨੇ ਸ਼ੁਰੂ ਕਰਤੇ ਕਿ ਦਿੱਲੀ ਮੋਰਚੇ ਦੇ ਵਿੱਚ ਅਸੀਂ ਬੈਠੇ ਸੀ, ਐਮਐਸਪੀ ਦਾ ਦੱਸੋ ਕੀ ਬਣਿਆ, ਔਰ ਸਵਾਮੀਨਾਥਨ ਰਿਪੋਰਟ ਆ ਜਿਹੜੀ, ਉਹਦਾ ਕੀ ਬਣਿਆ। ਲਖੀਮਪੁਰ ਖੀਰੀ ਦੇ ਵਿੱਚ ਚਾਰ ਕਿਸਾਨ ਤੇ ਇੱਕ ਪੱਤਰਕਾਰ ਸ਼ਹੀਦ ਕੀਤਾ, ਉਹਨਾਂ ਬੱਚਿਆਂ ਤੋਂ ਪਿਓ ਖੋਇਆ, ਉਹਦੀ ਧਰਮ ਪਤਨੀ ਤੋਂ ਉਹਦਾ ਘਰ ਵਾਲਾ ਖੋਇਆ, ਮਾਂ ਤੋਂ ਪੁੱਤ ਖੋਇਆ, ਭੈਣ ਤੋਂ ਵੀਰ ਖੋਇਆ। ਉਹ ਮਤਲਬ ਮਿਸ਼ਰਾ ਟਹਿਣੀ ਜਿਹਨੂੰ ਇੱਕ ਕਮੇਟੀ ਨਿਯੁਕਤ ਕੀਤੀ ਸੀਗੀ, ਜੁਡੀਸ਼ੀਅਲ ਕਮੇਟੀ, ਉਹਨੇ ਦੋਸ਼ੀ ਠਹਿਰਾਇਆ ਸੀ, ਉਹਨੂੰ ਮਤਲਬ ਮੰਤਰੀ ਮੰਡਲ 'ਚ ਕਿਉਂ ਰੱਖਿਆ ਤੇ ਹੁਣ ਸਾਡੇ ਜ਼ਖਮਾਂ ਤੇ ਨੂਨ ਛਿੜਕਿਆ, ਤੁਸੀਂ ਟਿਕਟ ਦਿੱਤੀ ਹੈ। ਔਰ Punjab 'ਚ ਵੀ ਇਸੇ ਤਰ੍ਹਾਂ ਹੀ ਅਸੀਂ ਮਤਲਬ ਰਾਮਪੁਰੇ ਇਲਾਕੇ 'ਚ ਖੁੱਡੀਆਂ ਨੂੰ ਘੇਰ ਕੇ ਪੁੱਛਿਆ ਸੀ ਕਿ ਗਗਨ ਅਨਮੋਲ ਕਹਿੰਦੀ ਸੀ 5 ਮਿੰਟਾਂ 'ਚ ਚੁਟਕੀ ਮਾਰ ਕੇ ਅਸੀਂ ਐਮਐਸਪੀ ਦੇ ਦਾਂਗੇ। ਔਰ ਤੁਹਾਡੇ ਸੀਐਮ ਸਾਹਿਬ ਨੇ ਕਿਹਾ ਸੀ ਕਿ 22 ਦੇ ਵਿੱਚ ਸਾਨੂੰ ਜਿਤਾ ਦਿਓ, 22 ਦੀਆਂ 22 ਫਸਲਾਂ ਤੇ ਐਮਐਸਪੀ ਦੇਵਾਂਗੇ, ਇਹਦਾ ਦੱਸੋ ਐਮਐਸਪੀ ਦਾ ਕੀ ਬਣਿਆ? ਕੁੱਲਰੀਆਂ ਦੇ ਵਿੱਚ ਕਿਸਾਨ ਦੇ ਉੱਤੇ ਗੱਡੀ ਚੜਾਤੀ। ਤੁਹਾਡਾ ਮਤਲਬ ਸਰਪੰਚ ਅੱਜ ਵੋਟਾਂ ਦੇ ਵਿੱਚ ਤੁਹਾਡੀਆਂ ਵੋਟਾਂ ਮੰਗਦਾ ਫਿਰਦਾ, ਉਹਨੂੰ ਫੜਨ ਕਿਉਂ ਨਹੀਂ ਦਿੰਦੇ? ਉਹਨਾਂ ਦਾ ਜਵਾਬ ਸੀਗਾ ਕਿ ਐਮਐਸਪੀ ਅਸੀਂ ਦੇ ਨਹੀਂ ਸਕਦੇ, ਸਾਡੇ ਕੋਲ ਪੈਸਾ ਨਹੀਂ। ਮੈਂ ਕਿਹਾ ਵੀ ਭਗਵੰਤ ਮਾਨ ਤਾਂ ਕਹਿੰਦਾ, ਗਗਨ ਮੋਲ ਕਹਿੰਦੀ ਸੀ ਸਾਨੂੰ ਕੇਜਰੀਵਾਲ ਨੇ ਦੱਸਿਆ ਪੈਸਾ ਕਿੱਥੋਂ ਲਿਆਉਣਾ, ਖਜ਼ਾਨਾ ਉਛਲਿਆ ਹੋਇਆ, ਫਿਰ ਤੁਸੀਂ ਕਹਿੰਦੇ ਖਜ਼ਾਨੇ 'ਚ ਪੈਸਾ ਨਹੀਂ। ਉਹਦੀ ਰੋਸ਼ਨੀ 'ਚ ਲੋਕਾਂ ਦੇ ਵਿੱਚ ਇੱਕ ਚੇਤਨਾ ਭਰੀ ਗਈ ਹੈ ਕਿ ਇਹ ਹਾਕਮਾਂ ਨੂੰ ਵੋਟਾਂ ਜਿੰਨੀਆਂ ਮਰਜ਼ੀ ਪਾ ਲਓ, ਇਹਨਾਂ ਨੇ ਕੁਝ ਨਹੀਂ ਸਾਡਾ ਹੱਲ ਕਰਨਾ। ਜੇ ਹੱਲ ਹੋਣਾ ਤਾਂ ਜਥੇਬੰਦ ਤਾਕਤ ਤੇ ਦਿੱਲੀ ਵਾਂਗ ਮੋਰਚਾ ਲਾ ਕੇ ਹੱਲ ਹੋਣਾ। ਉਹਦੀ ਕੜੀ 'ਚ, ਉਹਦੀ ਰੋਸ਼ਨੀ 'ਚ ਲੋਕਾਂ ਨੇ ਅੰਗੜਾਈ ਲਈ ਹੈ। ਦੂਜਾ, ਇਹ ਹਾਕਮ ਜਮਾਤਾਂ ਜਿਵੇਂ ਭਾਰਤੀ ਜਨਤਾ ਪਾਰਟੀ ਹੈ, ਹੰਸਰਾਜ ਹੰਸ ਨੇ ਮਤਲਬ ਪਹਿਲਾਂ ਦਲਿਤ ਪੱਤਾ ਖੇਡਣ ਦੀ ਕੋਸ਼ਿਸ਼ ਕੀਤੀ, ਅਸੀਂ ਉਹਨੂੰ ਬੁਰੀ ਤਰ੍ਹਾਂ ਲੋਕਾਂ ਦੇ ਵਿੱਚ ਨਿਖੇੜਾ ਕਿ ਦਲਿਤ ਦਾ ਪੰਜ ਹੋਰ ਵੀ ਖੜਿਆ ਭਾਈ, ਔਰ ਦਲਿਤ ਦਾ ਸਵਾਲ ਨਹੀਂ ਕਿ ਦਲਿਤ ਜੇ ਤੂੰ ਆਮ ਆਜ਼ਾਦ ਖੜ ਜਾਂਦਾ, ਤੈਨੂੰ ਦਲਿਤ ਭਲਾ ਕਿਸੇ ਵੱਲੋਂ ਹੁੰਦਾ, ਤੈਨੂੰ ਕਿਸੇ ਨੇ ਪੁੱਛਣਾ ਨਹੀਂ ਸੀਗਾ। ਔਰ ਤੂੰ ਜਾਣ ਬੁੱਝ ਕੇ ਜਿਵੇਂ ਦਲਿਤਾਂ ਦੇ ਖਿਲਾਫ ਭਾਰਤੀ ਜਨਤਾ ਪਾਰਟੀ ਨੇ ਜੇ ਧਾਰਮਿਕ ਸਥਾਨ ਦੇ ਮੂਹਰੇ ਲੰਘ ਜਾਂਦੇ ਆ, ਉਹਨਾਂ ਦਾ ਕਤਲ ਕਰ ਦਿੱਤਾ ਜਾਂਦਾ, ਜੇ ਉਹ ਘੋੜੇ ਤੇ ਚੜ੍ਹ ਜਾਂਦੇ ਕਤਲ ਕਰ ਦਿੱਤਾ ਜਾਂਦਾ। ਔਰ ਤੁਸੀਂ ਉਹੀ ਪਾਲਿਸੀ ਤੇ ਘੱਟ ਗਿਣਤੀਆਂ ਤੇ ਜਿਵੇਂ ਹਮਲੇ ਕਰਦੇ ਆ, ਇੱਥੇ ਦਲਿਤ ਵਾਲਾ ਪੱਤਾ ਖੇਡ ਰਹੇ ਆ। ਐਵੇਂ ਰਵਨੀਤ ਬਿੱਟੂ ਨੇ ਵੀ ਖੇਡਣ ਦੀ ਕੋਸ਼ਿਸ਼ ਕੀਤੀ ਆ, ਕਿਸਾਨਾਂ ਨੂੰ ਬੁਰਾ ਭਲਾ ਵੀ ਕਿਹਾ ਔਰ ਚੈਲੰਜ ਵੀ ਕੀਤਾ ਆਪਣੇ ਨੇ ਵੀ 2 ਤਰੀਕ ਤੋਂ ਬਾਅਦ ਵੇਖੂੰਗਾ।
ਹਾਂ, ਉਹ ਕਹਿੰਦੇ ਵੀ ਇਹਨਾਂ ਨੇ ਆਏ ਨਹੀਂ ਲੋਟ ਆਉਣਾ। ਹੰਸਰਾਜ ਹੁਣੀ ਕਹਿੰਦੇ ਇਹਨਾਂ ਦੇ ਛਿੱਤਰ ਫੇਰੂੰਗਾ ਤੇ 2 ਤਰੀਕ ਤੋਂ ਬਾਅਦ ਪਤਾ ਲੱਗੂਗਾ। ਕੀ ਲੱਗਦਾ ਫਿਰ 2 ਤਰੀਕ ਤੋਂ ਬਾਅਦ ਉਹ ਕੀ ਕਰ ਸਕਦੇ ਆ? ਤੁਸੀਂ ਤਿਆਰ ਹੋ 2 ਤਰੀਕ ਤੋਂ ਬਾਅਦ ਉਹਨਾਂ ਨਾਲ ਦੇਖਣ ਲਈ?
ਵੇਖੋ, ਸਾਡਾ ਇਤਿਹਾਸ ਹੈ, ਅੱਜ ਵੀ ਇਤਿਹਾਸ ਸਿਰਜ ਰਹੇ ਅਸੀਂ। ਜੇ ਆਏ ਮਤਲਬ ਲੋਕਾਂ ਨੂੰ ਦਬਾਇਆ ਜਾ ਸਕਦਾ, ਸੱਚ ਨੂੰ ਦਬਾਇਆ ਜਾ ਸਕਦਾ ਧਮਕੀਆਂ ਦੇ ਕੇ, ਉਹਦੀ ਕੋਈ ਔਕਾਤ ਨਹੀਂ। ਨਾ ਅਸੀਂ ਡਰਨ ਵਾਲੇ ਲੋਕ ਹੈ। ਸਾਡਾ ਇਤਿਹਾਸ ਹੈ ਬੰਦ ਬੰਦ ਕਟਾਉਣ ਵਾਲਿਆਂ ਦਾ, ਖੋਪੜੀਆਂ ਤੇ ਚੜ੍ਹਨ ਵਾਲਿਆਂ ਦਾ, ਨੀਹਾਂ 'ਚ ਚਿਣਨ ਵਾਲਿਆਂ ਦਾ, ਸਾਰਾ ਪਰਿਵਾਰ ਮਾਰਨ ਵਾਲਿਆਂ ਦਾ। ਬਾਬੇ ਨਾਨਕ ਦੇ ਅਸੀਂ ਵਾਰਸ ਹਾਂ, ਗਦਰੀ ਬਾਬਿਆਂ ਦੇ ਵਾਰਸ ਹਾਂ, ਜਿਹੜੇ ਪਿੰਜਰਾਂ 'ਚ ਤਾੜੀ ਰੱਖਿਆ, ਢੂਈਆਂ 'ਚ ਕੁੱਪ ਪੈ ਗਈ। ਕਰਤਾਰ ਸਿੰਘ ਸਰਾਭਾ ਤੇ ਭਗਤ ਸਿੰਘ ਦੇ ਵਾਰਸ ਹਾਂ, ਜਿਹੜੇ ਫਾਂਸੀਆਂ ਦੇ ਫੰਦਿਆਂ ਤੇ ਹੱਸ ਹੱਸ ਕੇ ਕੁਰਬਾਨੀਆਂ ਦਿੱਤੀਆਂ। ਇਹ ਐਵੇਂ ਮਤਲਬ ਜਿੰਨੀਆਂ ਮਰਜ਼ੀਆਂ ਧਮਕੀਆਂ, ਸਾਡਾ ਇਹ ਕੁਛ ਨਹੀਂ ਵਿਗਾੜ ਸਕਦੇ। ਲੋਕ ਲਹਿਰ ਇਦੂੰ ਤੇਜ਼ ਹੋਊਗੀ, ਇਹਨਾਂ ਨੂੰ ਮੂੰਹ ਦੀ ਖਾਣੀ ਪਊਗੀ। ਅੱਜ ਵੀ ਸਾਡਾ ਨਾਅਰਾ ਕਿ ਭਾਰਤੀ ਜਨਤਾ ਪਾਰਟੀ ਨੂੰ ਹਰਾਓ, ਕਾਰਪੋਰੇਟ ਲਾਣਿਆਂ ਨੂੰ ਭਜਾਓ ਤੇ ਦੇਸ਼ ਨੂੰ ਬਚਾਓ। ਉਸ ਨਾਅਰੇ ਨੂੰ ਬਹੁਤ ਮਤਲਬ ਸਹਿਯੋਗ ਤੇ ਭਰਵਾਂ ਹੁੰਗਾਰਾ ਦਿੱਤਾ ਲੋਕਾਂ ਨੇ।
ਉਹ ਕਹਿੰਦਾ ਜੇ ਤੁਸੀਂ ਮਤਲਬ ਤੁਸੀਂ ਕਹਿ ਰਹੇ ਹੋ ਅਸੀਂ ਵਾਰਸ ਹਾਂ, ਉਹ ਕਹਿੰਦਾ ਮੈਂ ਵੀ ਵਾਰਸ ਬਾਬੇ ਜੀਵਨ ਸਿੰਘ ਦਾ, ਮੈਂ ਵੀ ਰੰਗਰੇਟਾ, ਅਸੀਂ ਉਹਨਾਂ ਦੇ ਵਾਰਸ ਹੁੰਨੇ ਆ।
ਵੇਖੋ, ਕੋਈ ਕਾਸਟ ਚੋਂ ਆ ਕੇ ਵਾਰਸ ਨਹੀਂ ਬਣ ਜਾਂਦਾ। ਇਹ ਤਾਂ ਪਿਛਲਾ ਇਤਿਹਾਸ ਹੈ। ਬਥੇਰੇ ਮਤਲਬ ਜ਼ਿਮੀਂਦਾਰਾਂ ਚੋਂ ਵੀ ਗਦਾਰੀ ਕਰਕੇ ਗਏ ਹੋਣਗੇ ਬਾਬੇ ਨਾਨਕ ਨਾਲ, ਬਥੇਰੇ ਮਤਲਬ ਪੰਡਤਾਂ ਦੇ ਵਿੱਚੋਂ ਵੀ ਗਦਾਰੀ ਕਰਕੇ ਗਏ ਹੋਣਗੇ। ਐ ਤਾਂ ਮਨੀਰਾਤ ਨੇ ਵੀ ਬੰਦ ਬੰਦ ਕਟਾਇਆ।
ਇਹ ਕਾਸਟ ਚੋਂ ਹੋਣਾ ਨਾ ਹੋਣਾ ਨਹੀਂ, ਸਵਾਲ ਵਿਚਾਰਾਂ ਦਾ, ਜ਼ਮੀਰ ਦਾ। ਜਿਹੜੇ ਲੋਕ ਆ ਮਨੀਪੁਰ ਦੇ ਵਿੱਚ ਨੌਜਵਾਨ ਲੜਕੀਆਂ, ਔਰਤਾਂ ਨਾਲ ਅਲਫ ਨੰਗਾ ਕਰਕੇ ਕਤਲ ਕੀਤਾ ਜਾਂਦਾ, ਕਠੂਆ ਦੇ ਵਿੱਚ ਇੱਕ ਮਾਸੂਮ ਬੱਚੀ ਨਾਲ ਰੇਪ ਕਰਕੇ ਕਤਲ ਕੀਤਾ ਜਾਂਦਾ, ਤੇ ਉਹੀ ਇਹਨਾਂ ਦੀ ਵਿਚਾਰਧਾਰਾ ਆਰਐਸਐਸ ਉੱਥੇ ਝੰਡੇ ਚੱਕ ਕੇ ਨਾਅਰੇ ਲਾਉਂਦੀ ਹੈ ਉਹਨੂੰ ਬਚਾਉਣ ਵਾਸਤੇ। ਤੇ ਇਹ ਜਿਹੜਾ ਆਪਣੇ ਆਪ ਨੂੰ ਰੰਘੇਟੇ ਦਾ ਵਾਰਸ ਕਹਾਉਂਦਾ, ਇਹ ਬੋਲਿਆ ਨਾ ਉਦੋਂ ਔਰਤਾਂ ਪ੍ਰਤੀ ਬੋਲਿਆ ਨਾ, ਇਹ ਬੋਲਿਆ ਨਾ ਜਦੋਂ ਦਲਿਤਾਂ ਤੇ ਕਤਲ ਹੋ ਰਹੇ ਸੀਗੇ ਆਪਣਾ ਧਾਰਮਿਕ ਸਥਾਨ ਦੇ ਮੂੰਹ ਤੇ ਲੰਘਣ ਦੇ, ਜਦੋਂ ਮਤਲਬ ਦਲਿਤ ਭੁੱਖੇ ਮਰ ਰਹੇ ਸੀਗੇ ਯੂਪੀ ਦੇ ਔਰ ਹੋਰ ਸਟੇਟਾਂ ਦੇ ਕਰੋਨਾ ਵੇਲੇ, ਉਦੋਂ ਬੋਲਿਆ ਨਾ। ਇਹ ਲਫਾਜ਼ ਪਹਿਨਿਆ ਹੋਇਆ ਲੋਕ, ਹਰੇਕ ਤਬਕੇ ਦੇ ਵਿੱਚ, ਹਰੇਕ ਕਾਸਟ ਦੇ ਵਿੱਚ, ਹਰੇਕ ਧਰਮ ਦੇ ਵਿੱਚ ਗੱਦਾਰ ਪੈਦਾ ਹੁੰਦੇ ਆ, ਉਹਨਾਂ ਦੀ ਲਾਈਨ ਦੇ ਵਿੱਚੋਂ ਹੈ। ਤੇ ਲੜਨ ਵਾਲੇ ਲੋਕ ਆ ਉਹ ਮਤਲਬ ਵੱਖਰੇ ਆ, ਉਹਨਾਂ ਦੀ ਲੜਾਈ ਜਾਰੀ ਆ। ਉਹ ਦਲਿਤ ਵੀ ਆ, ਜ਼ਿਮੀਂਦਾਰ ਵੀ ਆ, ਧਰਮ ਦੇ ਤੌਰ ਤੇ ਸਿੱਖ ਵੀ ਆ, ਈਸਾਈ ਵੀ ਆ, ਮੁਸਲਮਾਨ ਵੀ ਆ। ਜਿਵੇਂ ਅਸੀਂ ਦਿੱਲੀ ਦੇ ਵਿੱਚ ਇੱਕ ਮਾਲਾ ਨਹੀਂ ਪਰੋਈ ਸੀਗੀ, ਸਾਰੇ ਧਰਮਾਂ ਦੇ ਲੋਕ ਸੀਗੇ। ਇਹ ਉਹ ਵਿਚਾਰਧਾਰਾ, ਉਹ ਵਿਚਾਰਾ ਚੱਲੇਗੀ। ਭਾਰਤੀ ਜਨਤਾ ਪਾਰਟੀ ਦਾ ਇਹ ਹੈ ਪਾੜੋ ਤੇ ਰਾਜ ਕਰੋ ਦੀ ਨੀਤੀ, ਘੱਟ ਗਿਣਤੀਆਂ ਤੇ ਹਮਲੇ। ਇਹਨਾਂ ਨੂੰ ਤਕਲੀਫ ਹੀ ਇਸ ਗੱਲ ਦੀ ਹੈ ਕਿ ਇਹਨਾਂ ਨੇ ਸਾਰੇ ਲੋਕਾਂ ਨੂੰ ਇਕੱਠੇ ਕਿਉਂ ਕਰ ਲਿਆ।